ਨਾਮ ਅਪਾਰ, ਜਗ ਜਗਤ ਮੈਂ ਪ੍ਰਗਟ ਭਵਾਨੀ। ਇਸ ਤਰ੍ਹਾਂ ਦੇ ਹੋ ਜਾਂਦੇ ਆ ਸੰਥਿਆ ਕਰਦੇ ਕਰਦੇ, ਜਿਸ ਤਰ੍ਹਾਂ ਦੇ ਹੁਣ ਹੋਏ ਆ ਅਭਿਆਸ ਕਰਦੇ ਕਰਦੇ। ਸੰਕਟ ਦਰਿਦਰ ਅਪਦਾ ਹਰਨ, ਤੈ ਲੋਕ ਪਛਾਨੀ, ਦੀਨਾ ਨਾਥ ਸਨਾਥ, ਸਭਨ ਪ੍ਰਤਿਪਾਲ ਕਰਈਆ। ਜਗ ਬੰਧਨ ਭਇ ਹਰਨ, ਮਾਇ ਦੁੱਧ ਪੂਤ ਦਵਈਆ, ਮਨ ਬਾਂਛਤ ਫਲ ਦੇਤ ਬਿਰਧ ਕੀ ਲਾਜ ਰਖਈਆ, ਦੀਨਨ ਕੀ ਪ੍ਰਤਿਪਾਲ, ਧਰਮ ਬਿਰਤ ਅਪਦ ਮਿਟਈਆ। ਇੰਦਰ ਸੋਰਠਾ ਮਾਇਆ ਛਲ ਅਪਾਰ। ਮਾਇਆ ਛਲ ਅਪਾਰ ਦਾ ਭਾਵ ਕਿ ਅਛਲ ਸਾਰਿਆਂ ਤੋਂ ਜੋ ਪਾਰ ਬੇਅੰਤ ਮਾਇਆ ਹੈ, ਜੋ ਕਿਸੇ ਤੋਂ ਵੀ ਨਾ ਛਲਣ ਵਾਲੀ ਅਛਲ ਸ਼ਕਤੀ। ਮਾਇਆ ਛਲ ਅਪਾਰ, ਮੋਕਸ਼ ਕਰਨਾ, ਸੰਕਟ ਹਰਨਾ, ਬਿਦਨਾ ਸਕਲ ਸੰਸਾਰ, ਰਿਜ਼ਕ ਦੇਨ ਇੱਛਾ ਪੂਜਨ, ਰਸਾਲ ਦੂਰਾ, ਸੁਖਦ ਦੇਨ ਆਨੰਦ ਕਰਨਾ, ਜੈ ਜੈ ਮੰਗਲ ਰੂਪ। ਖੇਤਰਪਾਲ ਕੇ ਤੇਰੇ ਰੂਪ ਉਹਨੇ ਪੰਦਰੀਆਂ ਡਿੰਗਣਾ, ਤੈਨੂੰ ਉਹਨੇ ਉਡਾ ਦੇਣਾ ਈ। ਕੰਜਰਾ ਕੰਜਰਾ ਨਾ ਕਰ, ਤਗੜੀ ਹੋ ਜਾ। ਤੂੰ ਮੇਲੇ ਮਨਾਇਆ ਲੱਖ ਲੱਖ ਰੁਪਈਆ ਲੈ ਕੇ, ਲੱਖ ਲੱਖ ਰੁਪਈਆ ਲੈ ਕੇ ਨਾ ਤੂੰ ਡਾਂਸਰਾਂ ਲਵਾਈਆਂ ਸਟੇਜਾਂ ਤੇ, ਤਗੜੀ ਹੋ ਜਾ। ਬਿਦਨਾ ਸਕਲ ਸੰਸਾਰ ਕੀ, ਰਿਜ਼ਕ ਦੇਨ ਇੱਛਾ ਪੂਜਨ, ਰਸਾਲ ਦੂਰਾ, ਸੁਖਦ ਦੇਨ ਆਨੰਦ ਕਰਨ, ਜੈ ਜੈ ਮੰਗਲ ਰੂਪ। ਅਬਿਨਾਸੀ ਅਵਿਚਲ ਸਦਾ ਬਿੰਦਨਾ ਬ੍ਰਹਮ ਸਰੂਪ। ਦਰਬ ਉਪਾਵਨ ਕੇ ਨਿਮਿਤ, ਦਰਬ ਉਪਾਵਨ ਕੇ ਦੱਸਿਆ ਵੀ ਧਨ ਦੇ ਕਾਰਨ ਕਿਸੇ ਦੀ ਹੱਤਿਆ ਕਰਨੀ। ਦਰਬ ਧਨ ਸੰਪਦਾ ਇਕੱਠੀ ਕਰਨ ਵਾਸਤੇ ਕਿਸੇ ਦੀ ਹੱਤਿਆ ਕਰਨੀ, ਗਲ ਘੁੱਟ ਕੇ ਮਾਰ ਦੇਣਾ, ਉਹਦੀ ਗੱਲ ਨਾ ਸੁਣਨੀ, ਉਹਦੀ ਭਾਵਨਾਵਾਂ ਨੂੰ ਠੇਸ ਲਾ ਦੇਣੀ। ਦੁਨੀਆ ਦੇ ਵਿੱਚ ਠੇਸ ਚੱਲਦੀ ਆ, ਕਿਸੇ ਦੀ ਭਾਵਨਾਵਾਂ ਕੋਈ ਨਹੀਂ ਚੱਲਣ ਦਿੰਦਾ। ਆਪੋ ਆਪਣੀਆਂ ਜਿਹੜਾ ਨਾ ਛੱਡ, ਤੂੰ ਆਪਦੀ ਛੱਡ, ਮੇਰੀ ਗੱਲ ਸੁਣ। ਵੀ।